ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਗਿੱਧੇ ਪਾਏ ਜਾ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਦੂਰੋਂ ਦੂਰੋਂ ਇੱਥੇ ਪਹੁੰਚ ਰਹੇ ਨੇ। ਅ, ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਇੱਥੇ ਲੱਗਿਆ ਹੋਇਆ ਹੈ। ਪਹਿਲਾਂ ਤੁਹਾਨੂੰ ਇਹ ਤਸਵੀਰਾਂ ਵਿਖਾਉਂਦੇ ਹਾਂ ਜਿਸ ਦੇ ਵਿੱਚ ਗਿੱਧੇ ਪਾਏ ਜਾ ਰਹੇ ਨੇ, ਬੋਲੀਆਂ ਪਾਈਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ।
ਮੇਰੀਏ ਮੇਰੇ ਬਾਬਲ ਨੂੰ ਸਮਝਾ, ਮੈਂ ਸੁਣਦੀ ਮਾਏ ਮੇਰੀਏ ਮੇਰੇ ਬਾਬਲ ਨੂੰ ਸਮਝਾ ਵੇ। ਆਣ ਦੀਆਂ ਤੇ ਗਈਆਂ ਗਈਆਂ ਮੈਨੂੰ ਵੇ ਦਾ ਚਾਹ ਨੀ, ਪਟਿਆਲੇ ਮੁੰਡਾ ਪੜਦਾ ਮੈਨੂੰ ਉਹਦੇ ਨਾਲ ਵਿਆਹ ਨੀ, ਪਟਿਆਲੇ ਮੁੰਡਾ ਪੜਦਾ ਮੈਨੂੰ ਉਹਦੇ ਨਾਲ ਵਿਆਹ। ਯਾਰ ਗੋਰੀਏ ਨੀ ਪਾਰ ਗੋਰੀਏ, ਯਾਰ ਗੋਰੀਏ ਨੀ ਪਾਰ ਗੋਰੀਏ, ਆਜਾ ਦੱਲੇ ਦੀ ਬਣਾਵਾਂ ਹੱਕਦਾਰ ਗੋਰੀਏ, ਆਜਾ ਦੱਲੇ ਦੀ ਬਣਾਵਾਂ ਹੱਕਦਾਰ ਗੋਰੀਏ। ਮੇਰੀ
ਉਧਰ ਪਰਲੇ ਪਾਸੇ ਪੁੱਠੀ ਵਿੱਚ ਆ ਜੂਗੀ, ਉਧਰ ਜਾ ਪਰਲੇ ਪਾਸੇ, ਉਹ ਪਰਲੇ ਪਾਸੇ।
ਮੁੰਡਿਆ ਥੋੜਾ ਚੱਕਿਆ ਨਾ ਜਾਣੇ ਵਿੱਚ ਕਾਈ ਮੁੰਡਿਆ, ਥੋੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ। ਮੇਰੀ ਅਲਹੜ ਜਵਾਨੀ ਮੈਥੋਂ ਹੋ ਜੂ ਛੇੜਖਾਨੀ, ਮੇਰੀ ਅਲਹੜ ਜਵਾਨੀ ਸਾਥੋਂ ਹੋ ਜੂ ਛੇੜਖਾਨੀ। ਲੋਕੀ ਕਹਿਣਗੇ ਜੱਟਾਂ ਦਾ ਪੁੱਤ ਮਾੜਾ ਬੱਲੀਏ, ਤੋੜਾ ਚੱਕ ਲੈ, ਹਾਏ ਤੋੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਗੋਰੀਏ, ਤੋੜਾ ਚੱਕ ਲੈ। ਹੌਲੀ ਹੌਲੀ ਤੋਰ ਗੱਡ ਗੜੀ ਰੇ ਵਾਲੇ ਅਗੜ, ਹੌਲੀ ਹੌਲੀ ਤੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਲੱਕ ਪਤਲਾ ਪਤੰਗ ਵਾਲੀ ਡੋਰ, ਮੇਰਾ ਲੱਕ ਪਤਲਾ ਪਤੰਗ ਵਾਲੀ ਡੋਰ, ਤੇਰੀ ਕਿਨੇ ਖੱਚਲੀ ਪਤੰਗ ਵਾਲੀ ਡੋਰ, ਤੇਰੀ ਕਿਨੇ ਖੱਚਲੀ ਪਤੰਗ ਵਾਲੀ ਡੋਰ। ਮੇਰੇ ਤੂੰ ਆਇਆ ਗੱਡੀ ਛੋੜ ਕੇ, ਸਾਉਣ ਦੇ ਮਹੀਨੇ ਵੇ ਤੂੰ ਆਇਆ ਗੱਡੀ ਛੋੜ ਕੇ, ਅਸਾਂ ਨਹੀਂ ਹੋ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਅਸਾਂ ਨਹੀਂ ਹੋ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ। ਪੱਟੇ ਗਏ ਨੀ ਬਿੱਲੋ ਤੇਰੇ ਨੀ ਪਿਆਰ 'ਚ, ਪੱਟੇ ਗਏ ਨੀ ਬਿੱਲੋ ਤੇਰੇ ਨੀ ਪਿਆਰ 'ਚ, ਹੀਣ ਲਗੇ ਮੇਰੇ ਰਾਂਝੇ ਲਗੇ ਮੱਝਾਂ ਚਾਰ ਦੇ, ਲੁੱਟੇ ਗਏ ਨੀ ਬਿੱਲੋ ਤੇਰੇ ਨੀ ਪਿਆਰ 'ਚ, ਲੁੱਟੇ ਗਏ ਨੀ। ਮੈਂ ਤੋੜਾਂਗੀ ਗਲੀ ਰੇ ਸਿੱਟੀਆਂ ਨੇ ਰੋਲੇ ਨੀ, ਮੈਂ ਤੋੜਾਂਗੀ ਗਲੀ ਰੇ ਤੋੜਾ ਦੇ ਹਾਣੀਆਂ, ਮੇਰੇ ਮੱਤੀ ਹੋ ਗਏ ਮੇਲੇ ਵੇ, ਤੋੜਾ ਦੇ ਹਾਣੀਆਂ ਮੱਤੀ ਹੋ ਗਏ ਮੇਲੇ ਨੀ ਸੰਭਾਲ ਗੋਰੀਏ, ਨਾਗ ਚੁੰਨੀ ਉੱਤੇ ਡੋਲੇ ਨੀ ਸੰਭਾਲ ਗੋਰੀਏ, ਨਾਗ ਚੁੰਨੀ ਉੱਤੇ ਡੋਲੇ। ਚਿੱਟੀ ਚਿੱਟੀ ਚਾਦਰ ਉੱਤੇ ਦਹੀਂ ਦੀਆਂ ਫੁੱਲੀਆਂ ਚਿੱਟੀ ਚਿੱਟੀ ਚਾਦਰ ਉੱਤੇ ਦਹੀਂ ਦੀਆਂ ਫੁੱਲੀਆਂ ਵੇ, ਤੋਰ ਤੇ ਮਾਰੇ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਤੇ ਮਾਰੇ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਨੱਚੋ ਨੱਚੋ ਤੇ ਨੱਚਣ ਦੀ ਆਈ ਐ, ਨੱਚੋ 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 ਤੇ ਨੱਚਣ ਦੀ ਆਈ ਐ। ਤੇਰੀ ਮੇਰੀ ਜੋੜੀ ਜਿਵੇਂ ਰੱਬ ਨੇ ਬਣਾਈ ਐ, ਰੱਬ ਨੇ ਬਣਾਈ ਐ। ਨੱਚੋ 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 ਤੇ ਨੱਚਣ ਦੀ ਆਈ ਐ, ਨੱਚੋ ਨੱਚੋ ਨੱਚੋ। ਲੱਤਾਂ ਪੈਂਦਾ ਮੁਟਿਆਰਾਂ ਦਾ, ਵੱਜਦੀ ਐ ਤਾਲੀ, ਗਿੱਧਾ ਪੈਂਦਾ ਮੁਟਿਆਰਾਂ ਦਾ। ਚੱਲਿਆ ਨਾ ਜਾਣਾ ਅੱਜ ਰੋਬ ਸਰਕਾਰਾਂ ਦਾ, ਚੱਲਿਆ ਨਾ ਜਾਣਾ ਅੱਜ ਰੋਬ ਸਰਕਾਰਾਂ ਦਾ। ਮਾਰ ਮਾਰ ਅੱਡੀਆਂ ਤੇ ਧਰਤੀ ਹਲਾਈ ਐ, ਧਰਤੀ ਹਲਾਈ ਐ। ਨੱਚੋ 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 ਤੇ ਨੱਚਣ ਦੀ ਆਈ ਐ, ਨੱਚੋ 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 ਤੇ ਨੱਚਣ ਦੀ ਆਈ ਐ। ਰੰਗਲੇ ਪਰਾਂ ਦੇ ਵਿੱਚ ਗੁੰਦੇ ਦਿਲਦਾਰਾਂ ਨੇ, ਰੰਗਲੇ ਪਰਾਂ ਦੇ ਵਿੱਚ ਗੁੰਦੇ ਦਿਲਦਾਰਾਂ ਨੇ। ਸ਼ਗਨਾਂ ਵਾਲੇ ਗੀਤ ਅੱਜ ਗਾਏ ਮੁਟਿਆਰਾਂ ਨੇ, ਸ਼ਗਨਾਂ ਵਾਲੇ ਗੀਤ ਅੱਜ ਗਾਏ ਮੁਟਿਆਰਾਂ ਨੇ। ਕੱਟੇ ਕੱਟੇ ਲਾਲੀ ਅੱਜ ਸਾਰਿਆਂ ਤੇ ਛਾਈ ਐ, ਸਾਰਿਆਂ ਤੇ ਛਾਈ ਐ। ਨੱਚੋ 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 ਤੇ ਨੱਚਣ ਦੀ ਆਈ ਐ, ਨੱਚੋ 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 ਤੇ ਨੱਚਣ ਦੀ ਆਈ ਐ। ਕਾਕਰੇ ਤੇ ਲੰਗੇ ਬਣੇ ਘੁੰਮ ਕੇ ਪੰਗੀਰੀਆਂ, ਕਾਕਰੇ ਤੇ ਲੰਗੇ ਬਣੇ ਘੁੰਮ ਕੇ ਪੰਗੀਰੀਆਂ। ਗਾਲਾਂ ਵਿੱਚ ਸੱਜਦੇ ਨਾ ਕੱਟੇ ਤੇ ਜੰਜੀਰੀਆਂ, ਗਾਲਾਂ ਵਿੱਚ ਸੱਜਦੇ ਨਾ ਕੱਟੇ ਤੇ ਜੰਜੀਰੀਆਂ। ਬੋਲੀ ਉੱਤੇ ਬੋਲੀ ਅੱਜ ਸੀਰੇ ਨੇ ਪਾਈ ਐ, ਸੀਰੇ ਨੇ ਪਾਈ ਐ। ਨੱਚੋ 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 ਤੇ ਨੱਚਣ ਦੀ ਆਈ ਐ, ਨੱਚੋ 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 ਤੇ ਨੱਚਣ। ਤੇ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਦਾ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਦਾ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਵੇ ਟਾਹਲੀ ਉੱਤੇ ਬੋਲ ਤੋਤਿਆ, ਬੱਲੇ ਬੱਲੇ ਵੇ ਟਾਹਲੀ ਉੱਤੇ ਬੋਲ ਤੋਤਿਆ। ਤੇਰੇ ਰੰਗ ਦਾ ਮੈਂ ਸੂਟ ਸਿਮਾਵਾਂ, ਟਾਹਲੀ ਉੱਤੇ ਬੋਲ ਤੋਤਿਆ। ਤੇਰੇ ਰੰਗ ਦਾ ਮੈਂ ਸੂਟ ਸਿਮਾਵਾਂ, ਟਾਹਲੀ ਉੱਤੇ ਬੋਲ ਤੋਤਿਆ। ਬੱਲੇ ਬੱਲੇ ਬਈ ਪੰਜਾ ਵੀਰ ਮਸੀਹਾ ਚੱਲੇ, ਬੱਲੇ ਬੱਲੇ ਬਈ ਪੰਜਾ ਵੀਰ ਮਸੀਹਾ ਚੱਲੇ। ਕੰਨੇ ਨੱਤੀਆਂ ਸ਼ਰਬਤੀ ਅੱਖੀਆਂ, ਪੰਜਾ ਵੀਰ ਮਸੀਹਾ ਚੱਲੇ। ਕੰਨੇ ਨੱਤੀਆਂ ਸ਼ਰਬਤੀ ਅੱਖੀਆਂ, ਪੰਜਾ ਵੀਰ ਮਸੀਹਾ ਚੱਲੇ। ਬੱਲੇ ਬੱਲੇ ਬਈ ਪੰਜਾ ਵੀਰ ਮਸੀਹਾ ਚੱਲੇ।
ਪੁਲਿਸ ਵੱਲੋਂ ਵੀ ਸਾਥ ਦਿੱਤਾ ਜਾ ਰਿਹਾ।
ਵੀਰ ਜੀ, ਕਿੱਥੋਂ ਆਏ ਹੋ?
ਮੇਰਾ ਪਿੰਡ ਉਪਲਹੇੜੀ ਹੈ ਜੀ, ਤਹਿਸੀਲ ਰਾਏਪੁਰਾ, ਡਿਸਟ੍ਰਿਕਟ ਪਟਿਆਲਾ।
ਜੀ ਜੀ, ਤਾਂ ਨਿੱਕਾ ਸਿੱਧੂ ਆਇਆ, ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਕਿੰਨੀ ਕੁ ਖੁਸ਼ੀ ਹੈ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਦ- ਜਦੋਂ ਦਾ ਅ, ਸ਼ੁਭਦੀਪ ਸਿੰਘ ਸਿੱਧੂ ਗਿਆ ਜੀ ਇੱਥੋਂ, ਅ, ਹਵੇਲੀ ਵਿੱਚ ਸੁੰਦਰ ਫਸਰ ਗਿਆ ਤਾ ਜੀ।
ਜੀ ਜੀ
ਜਦੋਂ ਹੁਣ ਆ ਨਿੱਕਾ ਸਿੱਧੂ ਆਇਆ ਜੀ, ਦੇਖੋ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ ਜੀ। ਆ ਦੇਖੋ ਰੌਣਕ ਮੇਲੇ ਲੱਗੇ ਹੋਏ ਜੀ ਪੂਰੇ।
ਜੀ ਜੀ। ਤਾਂ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ, ਲੋਕੀ ਇਹ ਵੀ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲਾ ਵਾਪਸ ਆ ਗਿਆ ਹੈ ਨਾ, ਤਾਂ ਪਹਿਲਾਂ ਸਭ ਤੋਂ ਪਹਿਲਾਂ ਇਹ ਖੁਸ਼ੀ ਤੁਹਾਡੇ ਵੱਲੋਂ ਕਿਸ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ?
ਅ, ਸਭ ਨਾਲੋਂ ਪਹਿਲਾਂ ਤਾਂ ਜੀ ਜਦੋਂ ਕੀ ਕਰਦੇ ਆ, ਅਮ, ਸਾਡੇ ਜਿਸ ਤਰ੍ਹਾਂ ਮੇਰੇ ਯਾਰਾਂ ਦੋਸਤਾਂ ਤੋਂ ਪਤਾ ਲੱਗਿਆ ਜੀ ਮੈਨੂੰ ਪਹਿਲਾਂ ਤਾਂ।
ਜੀ
ਸਭ ਨਾਲੋਂ ਪਹਿਲਾਂ ਮੇਰੇ ਯਾਰਾਂ ਦੋਸਤਾਂ ਤੋਂ ਪਤਾ ਲੱਗਿਆ, ਜਦੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਸ਼ੁਭਦੀਪ ਦਾ ਦੁਬਾਰੇ ਜਨਮ ਹੋਇਆ। ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ ਜੀ।
ਜੀ। ਮਾਪਿਆਂ ਦੀ ਝੋਲੀ ਰੱਬ ਨੇ ਫਿਰ ਪੁੱਤ ਪਾਇਆ, ਖੁਸ਼ੀਆਂ ਇਸ ਵੇਲੇ ਪੂਰੀ ਹਵੇਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂ ਬ- ਹਾਂਜੀ ਹਾਂ।
ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਵੀ ਪਹੁੰਚੇ ਹਾਂ, ਉਹਦੇ ਸਪੈਸ਼ਲ ਆਏ ਹਾਂ ਵੀ ਦੇਖ ਕੇ ਆਈਏ ਬੱਚੇ ਨੂੰ, ਪਰ ਮਿਲਣ ਨਹੀਂ ਦੇ ਰਹੇ ਅੱਜ ਤੱਕ।
ਜੀ ਜੀ।
ਹਾਂਜੀ।
ਤਾਂ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਜਦੋਂ ਪਤਾ ਲੱਗਦਾ, ਕੀ ਮਹਿਸੂਸ ਕੀਤਾ ਗਿਆ, ਕਿਹੋ ਜਿਹਾ ਮਾਹੌਲ ਘਰ ਦੇ ਵਿੱਚ ਬਣ ਜਾਂਦਾ?
ਬਹੁਤ ਦੁੱਖ ਹੋਇਆ, ਬਹੁਤ ਉਹ ਹੋਇਆ ਸੁਣ ਕਾ ਜਦ ਵੀ ਇੱਕ ਮਾਂ ਦਾ ਬੱਚਾ ਇੱਕ ਇਕਲੌਤਾ ਹੀ ਇਕੱਲਾ ਹੀ ਉਹ ਹੋ ਗਿਆ ਤੇ ਮਨ ਨੂੰ ਬਹੁਤ ਉਹ ਹੋਇਆ ਸੁਣ ਕੇ ਦੁੱਖ।
ਜੀ ਜੀ। ਪਰ ਹੁਣ ਖੁਸ਼ ਹੋ, ਨਿੱਕਾ ਸਿੱਧੂ ਆ ਗਿਆ?
ਹਾਂਜੀ ਹਾਂ, ਬਹੁਤ ਖੁਸ਼ ਹਾਂ। ਹਾਂਜੀ ਹਾਂ।
ਜੀ ਜੀ।
ਹਾਂਜੀ, ਬਹੁਤ ਖੁਸ਼ ਹਾਂ। ਹਾਂਜੀ।
ਤਾਂ ਜਿਹੜੇ ਅੱਜ ਘਰੇ ਬੈਠੇ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਜਿਹੜੇ ਲੋਕ ਘਰੇ ਬੈਠੇ ਨੇ ਅੱਜ ਨਹੀਂ ਪਹੁੰਚ ਪਾਏ?
ਮੈਂ ਕਹਿੰਦੀ ਵੀ ਪਹੁੰਚੋ, ਦੇਖੋ ਜਾ ਕੇ ਉੱਥੇ ਵੀ ਕਿੰਨੀ ਰੌਣਕਾਂ ਲੱਗੀਆਂ ਤੇ ਸਭ।
ਕੱਲ੍ਹ ਬਾਪੂ ਜੀ ਕੱਲ੍ਹ ਬਾਪੂ ਜੀ ਵੱਲੋਂ ਟਵੀਟ ਕਰਕੇ ਨਾ ਦਿਆ ਗਿਆ ਵੀ ਸਵਾ ਮਹੀਨੇ ਬੱਚਾ ਨਹੀਂ ਦੇਖਣ ਦੇਣਾ, ਜਦੋਂ ਸਵਾ ਮਹੀਨਾ ਪੂਰਾ ਹੋ ਜਾਊਗਾ ਫਿਰ ਸਾਰਿਆਂ ਨੂੰ ਬੱਚੇ ਦੇ ਦਰਸ਼ਨ ਕਰਾਉਣਗੇ।
ਹਾਂਜੀ ਹਾਂ।
ਜਿਹੜਾ ਸ਼ੁਭਦੀਪ ਸਿੱਧੂ ਹੈ, ਉਹਨਾਂ ਨੇ ਆਪ ਵੀ ਮਿਲਣਾ ਬੰਦ ਕਰਿਆ ਹੋਇਆ ਜੀ।
ਹਾਂਜੀ ਹਾਂ, ਨਾ ਆਪ ਵੀ ਨਹੀਂ ਮਿਲਣਾ ਨਾ।
ਜੀ।
ਸਾਨੂੰ ਬੜਾ ਚਾਅ ਹੈ ਜੀ, ਬੜੀ ਖੁਸ਼ੀ ਹੈ ਜੀ, ਦੁਬਾਰਾ ਸਾਡਾ ਸ਼ੁਭਦੀਪ ਵਾਪਸ ਆ ਗਿਆ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਨਾਲ ਪਿੰਡ ਪੈਂਦਾ ਆਪਣਾ ਮੱਜੂਕੇ।
ਜੀ ਜੀ ਜੀ।
ਹਾਂਜੀ, ਉੱਥੋਂ ਆਏ ਹਾਂ ਜੀ।
ਤਾਂ ਨਿੱਕੇ ਸਿੱਧੂ ਤੋਂ ਬਾਅਦ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਇੰਨੀ ਖੁਸ਼ੀ ਹੋਈ ਆ ਕਿ ਜਾਣੀ ਕਿ ਕੁਛ ਕਹਿ ਨਹੀਂ ਸਕਦੇ।
ਜੀ
ਹਮ, ਬਹੁਤ ਜ਼ਿਆਦਾ ਖੁਸ਼ੀ ਆ। ਗਮੀ ਵੀ ਬਹੁਤ ਸੀਗੀ ਜਦੋਂ ਬਾਈ ਗਿਆ, ਉਦੋਂ ਵੀ ਅਸੀਂ ਆਏ ਸੀ ਇੱਥੇ, ਉਦੋਂ ਫਿਰ ਉੱਦਾਂ ਦੀ ਮਾਹੌਲ ਹੋਰ ਹਿਸਾਬ ਦਾ ਸੀਗਾ ਜੀ, ਹੁਣ ਖੁਸ਼ੀਆਂ ਦਾ ਮਾਹੌਲ ਆ, ਬਹੁਤ ਅੱਛਾ ਲੱਗਦਾ।
ਜੀ ਜੀ
ਆਉਂਦੇ ਜਾਂਦੇ ਲੋਕ ਵੀਡੀਓ ਦੇਨੇ ਹਾਂ ਅਸੀਂ ਅਤੇ ਬਹੁਤ ਜ਼ਿਆਦਾ ਖੁਸ਼ੀ ਆ ਜੀ ਸਾਨੂੰ।
ਜੀ ਜੀ
ਹੁਣ ਛੋਟੇ ਸੁਖਦੀਪ ਨੂੰ ਤਾਂ ਮਿਲਣ ਨਹੀਂ ਦਿੰਦੇ ਜੀ, ਸਵਾ ਮਹੀਨੇ ਤੋਂ ਬਾਅਦ ਕਹਿੰਦੇ ਫੇਰ ਬਾਅਦ ਦੇ ਵਿੱਚ ਆਵਾਂਗੇ।
ਜੀ
ਅਤੇ ਬਾਈ ਦੇ ਆਉਣ ਦੀ ਖੁਸ਼ੀ 'ਚ ਇੱਕ ਗੀਤ ਵੀ ਲਿਖਿਆ ਜੀ ਅਸੀਂ, ਹਾਂ ਉਹ ਵੀ ਜੀ ਤੁਹਾਨੂੰ ਸੁਣਾਵਾਂਗੇ, ਇੱਥੇ ਹੀ ਸੁਣਾ ਦਈਏ ਜੀ।
ਜੀ ਜੀ ਜੀ। ਹਾਂਜੀ।
ਬਾਈ ਸਿੱਧੂ ਗਿਆ ਹੈ ਆ ਓਏ, ਬਾਈ ਸਿੱਧੂ ਗਿਆ ਹੈ ਆ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਗਿਆ ਹੈ ਆ ਓਏ, ਬਾਈ ਸਿੱਧੂ ਗਿਆ ਹੈ ਆ। ਐਤਵਾਰ ਦਾ ਦਿਨ ਓਏ ਮਿੱਤਰੋ, ਤਰੀਕ ਵੀ ਕਹਿੰਦੇ ਸਤਾਰਾਂ, ਵਿੱਚ ਹਵੇਲੀ ਜਾ ਕੇ ਵੇਖਿਆ ਲੱਗੀਆਂ ਪਈਆਂ ਕਤਾਰਾਂ, ਵਿੱਚ ਹਵੇਲੀ ਜਾ ਕੇ ਵੇਖਿਆ ਲੱਗੀਆਂ ਪਈਆਂ ਕਤਾਰਾਂ। ਸੋਹਣੇ ਵਰਗਾ ਪੁੱਤ ਸੀ ਲੋਕੋ, ਹੀਰਾ ਅੱਜ ਥਿਆ ਗਿਆ। ਚੱਲ ਚੱਲ ਗਏ ਮੂਸੇ ਪਿੰਡ ਨੂੰ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਮੁੜ ਕੇ ਆ ਗਿਆ। ਚੱਲ ਚੱਲ ਗਏ ਮੂਸੇ ਪਿੰਡ ਨੂੰ। ਨਾ ਅੱਜ ਮੈਂ ਫਿਰ ਖਾਵਾਂ ਰੋਟੀ, ਨਾ ਪੀਵਾਂ ਹੈ ਚਾਹ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਗਿਆ ਹੈ ਆ ਓਏ, ਚੱਲ ਚੱਲ ਗਏ ਮੂਸੇ ਪਿੰਡ ਨੂੰ। ਸੱਚਾ ਸੀ ਬਾਈ ਲਿਖਦਾ, ਕਹਿੰਦੇ ਸੱਚ ਗਿਆ ਓਗਾ। ਚੱਲ ਚੱਲ ਗਏ ਮੂਸੇ ਪਿੰਡ ਨੂੰ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਗਿਆ ਹੈ ਆ ਓਏ, ਚੱਲ ਚੱਲ ਗਏ ਮੂਸੇ ਪਿੰਡ ਨੂੰ। ਤੇਰੇ ਕਹਿਣ ਤੇ ਯਾਰਾ ਮੈਂ ਵੀ ਗਾਣਾ ਦੋ ਦਿਨ ਦੇ ਵਿੱਚ ਬਣਾਇਆ, ਬੀਤ ਮੱਜੂਕਿਆਂ ਵਾਲਿਆ ਜਾ ਕੇ ਮੂਸੇ ਪਿੰਡ ਤੂੰ ਗਾਇਆ, ਬੀਤ ਮੱਜੂਕਿਆਂ ਵਾਲਿਆ ਤੂੰ ਵੀ ਮੂਸੇ ਪਿੰਡ ਹਾਏ ਗਾਇਆ। ਜਦ ਮੈਂ ਦੇਖੀ ਖਬਰ ਫੋਨ ਤੇ ਚੜ ਗਿਆ ਮੈਨੂੰ ਚਾਅ, ਓ ਚੱਲ ਚੱਲ ਗਏ ਮੂਸੇ ਪਿੰਡ ਨੂੰ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਗਿਆ ਹੈ ਆ ਓਏ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਚੱਲ ਚੱਲ ਗਏ ਮੂਸੇ ਪਿੰਡ ਨੂੰ, ਬਾਈ ਸਿੱਧੂ ਗਿਆ ਹੈ ਆ ਓਏ, ਚੱਲ ਚੱਲ ਗਏ ਮੂਸੇ ਪਿੰਡ ਨੂੰ।
ਆ ਮੇਰੀ ਮਾਤਾ ਸਾਡਾ ਧੰਨਵਾਦ ਕਰਕੇ ਗਈ ਆ, ਪੰਜ ਸੌ ਰੁਪਿਆ ਸਾਨੂੰ ਦੇ ਕੇ ਗਈ ਆ। ਮਾਲਕ ਇਹਨਾਂ ਦੀਆਂ ਚੜ੍ਹਦੀਆਂ ਕਲਾ ਰੱਖੇ, ਤਰੱਕੀਆਂ ਬਖਸ਼ੇ। ਬਾਈ ਛੋਟੇ ਸਿੱਧੂ ਨੂੰ ਬਹੁਤ ਬਹੁਤ ਖੁਸ਼ੀਆਂ ਵਧਾਈਆਂ ਸਾਡੇ ਵੱਲੋਂ, ਤੇ ਬਾਈ ਨੂੰ ਆਉਣ ਵਾਲੇ ਸਮੇਂ 'ਚ ਇਦੋਂ ਵੀ ਜ਼ਿਆਦਾ ਤਰੱਕੀਆਂ ਕਰੇ ਮਾਲਕ, ਚੜ੍ਹਦੀ ਕਲਾ ਰੱਖੇ। ਬਾਈ ਜੀ, ਇੰਨਾ ਕੁਛ ਕਹਿੰਦੇ ਹੋਏ ਅਸੀਂ ਬਸ ਸਮਾਪਤ ਆ ਜੀ।
ਤਾਂ ਮੂਸੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ, ਹਵੇਲੀ ਦੇ ਵਿੱਚ ਅ, ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ। ਇੱਕ ਬੇਬੇ ਸਾਡੇ ਨਾਲ ਮੌਜੂਦ ਹੈ। ਬੇਬੇ ਜੀ, ਉਹ ਗਾਣਾ ਗਾ ਰਹੇ ਸੀਗੇ, ਤੁਸੀਂ ਪੰਜ ਸੌ ਰੁਪਇਆ ਦਿੱਤਾ, ਕਿੰਨਾ ਕੁ ਚਾਅ ਹੈ ਵੀਰੇ ਦਾ?
ਮੈਨੂੰ ਬਹੁਤ ਚਾਅ ਗਏ।
ਕਿੱਥੋਂ ਆਏ ਹੋ?
ਅਸੀਂ ਇੰਗਲੈਂਡ ਤੋਂ ਆਏ ਹਾਂ।
ਜੀ।
ਹਾਂਜੀ, ਬਹੁਤ ਵਧੀਆ।
ਤਾਂ ਜਦੋਂ ਪਤਾ ਲੱਗਿਆ ਕਿ ਨਿੱਕਾ ਸਿੱਧੂ ਆਇਆ ਤਾਂ ਕਿਵੇਂ ਦਾ ਘਰ ਦੇ ਵਿੱਚ ਮਾਹੌਲ ਬਣਦਾ?
ਬਹੁਤ ਵਧੀਆ, ਬਹੁਤ ਖੁਸ਼ੀਆਂ, ਚਾਅ ਨਹੀਂ ਸੀ ਚੱਕ ਹੁੰਦਾ। ਬਹੁਤ ਵਧੀਆ, ਬਹੁਤ ਵਧੀਆ, ਪਰਮਾਤਮਾ ਨੇ ਖੁਸ਼ੀ ਦਿੱਤੀ, ਠੀਕ ਹੈ ਨੇ। ਬਹੁਤ ਵਧੀਆ ਗਾਉਣ ਵਾਲਾ ਸੀਗਾ, ਉਹਦਾ ਦੁਨੀਆ ਤੇ ਨਾਂ ਦੁਬਾਰੇ ਫੇਰ ਚਮਕ ਗਿਆ।
ਜੀ।
ਹਾਂਜੀ, ਵਧੀਆ, ਠੀਕ ਹੈ।
ਅ, ਤਾਂ ਕਿੱਥੋਂ ਆਏ ਹੋ ਤੁਸੀਂ?
ਇੰਗਲੈਂਡ ਤੋਂ ਆਏ ਹਾਂ।
ਨਾਲ ਹੋਰ ਕੌਣ ਆਇਆ?
ਮੇਰੇ ਹਸਬੈਂਡ ਆਏ, ਉਹ ਉੱਥੇ ਵਾਪਸ ਇੰਡੀਆ 'ਚ ਉੱਥੇ ਪਿੰਡ ਨੇ, ਤੇ ਮੈਂ ਆਪਣੇ ਭਰਾ ਭਰਜਾਈ, ਆ ਜਾ ਕੁੜੀਏ, ਤੇ ਇਹਦੇ ਮੇਰੀ ਭਤੀਜੀ ਆ, ਇਹਦੇ ਨਾਲ ਅਸੀਂ ਆਏ ਹਾਂ।
ਜੀ।
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਚਾਅ ਸੀਗਾ ਤੁਹਾਨੂੰ ਪਿੰਡ ਮੂਸੇ ਜਾਣਾ ਹੈ, ਹਵੇਲੀ ਦੇਖਣੀ ਹੈ, ਨਿੱਕੇ ਸਿੱਧੂ ਦੇਖਣਾ ਹੈ?
ਬਹੁਤ ਚਾਅ ਸੀਗਾ ਮਨ ਵਿੱਚ, ਬਹੁਤ ਵਧੀਆ ਸੀਗਾ।
ਜੀ।
ਉੱਥੇ ਟੈਲੀਵਿਜ਼ਨ ਵਿੱਚ ਫ- ਘਰ ਦੇਖਦੇ ਹੁੰਦੇ ਸੀ, ਅੱਜ ਆਪ ਦੇਖੀਏ ਘਰ ਦੇਖ ਲਿਆ।
ਜੀ।
ਹਾਂਜੀ, ਬਹੁਤ ਵਧੀਆ। ਹਾਂਜੀ, ਅ, ਸੁਪਨਾ ਪੂਰਾ ਹੋ ਗਿਆ, ਬਹੁਤ ਵਧੀਆ ਜੀ।
ਜੀ, ਅੱਜ ਤੁਹਾਡਾ ਸੁਪਨਾ ਪੂਰਾ ਹੋ ਗਿਆ?
ਹਾਂਜੀ, ਆ ਜਾ ਸਰਜੀਤ ਕੌਰ, ਆ ਆ ਜਾ।
ਕਿੱਥੋਂ ਆਏ ਹੋ?
ਖੰਨੇ ਤੋਂ ਆਇਆ।
ਖੰਨੇ ਤੋਂ ਆਏ ਹੋ।
ਹਾਂਜੀ।
ਕਿੰਨਾ ਚਾਅ ਹੈ ਸਾਨੂੰ ਨਿੱਕੇ ਸਿੱਧੂ ਦਾ?
ਸਾਨੂੰ ਬਹੁਤ ਜ਼ਿਆਦਾ ਚਾਅ ਹੈ ਨਿੱਕੇ ਸਿੱਧੂ ਦਾ।
ਜੀ।
ਹਾਂਜੀ ਹਾਂਜੀ, ਦੁਨੀਆ ਤੇ ਜੱਗ ਤੇ ਵੱਡੀ ਵੱਡੀ ਉਮਰਾਂ ਹੋਵੇ, ਸਿੱਧੂ ਵਰਗਾ ਹੀ ਬਣੇ।
ਜੀ।
ਹਾਂਜੀ, ਸਾਨੂੰ ਬਹੁਤ ਚਾਅ ਹੈ ਉਹਦਾ।
ਜੀ, ਸਿੱਧੂ ਨੂੰ ਸੁਣਦੇ ਸੀਗੇ?
ਹਾਂਜੀ ਹਾਂਜੀ, ਸੁਣਦੇ ਸੀ, ਬਹੁਤ ਪਿਆਰ ਕਰਦੇ ਸੀ। ਸਾਡਾ ਬੇਟਾ ਅੱਛਾ ਬੇਟਾ ਸੀ ਸਾਡਾ।
ਜੀ।
ਹਾਂਜੀ।
ਤੇ ਚਾਹੁੰਦੇ ਹੋ ਕਿ ਨਿੱਕਾ ਸਿੱਧੂ ਵੀ ਵੱਡੇ ਸਿੱਧੂ ਵਰਗਾ ਬਣੇ?
ਹਾਂਜੀ ਹਾਂਜੀ, ਉਹਦੇ ਵਰਗੇ ਹੀ ਬਣੇ, ਨਿੱਕੇ ਸਿੱਧੂ, ਵੱਡਾ ਸਿੱਧੂ, ਨਿੱਕਾ ਸਿੱਧੂ ਉਹਦੇ ਵਰਗਾ ਹੀ ਬਣੇ।
ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਸੀ।
ਤਾਂ ਬੇਬੇ, ਮਾਪਿਆਂ ਦੀ ਝੋਲੀ ਇੱਕ ਵਾਰ ਫਿਰ ਤੋਂ ਪੁੱਤ ਪਾਇਆ ਰੱਬ ਨੇ, ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਸਰਸੇ ਤੋਂ ਆਏ ਹਾਂ।
ਜੀ, ਕੀ ਕਹਿਣਾ ਚਾਹੋਗੇ ਪਰਿਵਾਰ ਬਾਰੇ?
ਹਾਂ, ਅਸੀਂ ਬੜੇ ਸੁੱਖ ਸ਼ਾਂਤੀ ਪਰਿਵਾਰ ਤੇ ਆਪਣਾ ਤੇ ਹੋਰ ਹਾਂ, ਬੜੇ ਖੁਸ਼ੀ ਹੈ।
ਜੀ। ਜੀ। ਕਿੱਥੋਂ ਆਏ ਹੋ?
ਲੁਧਿਆਣੇ ਤੋਂ ਆਏ ਜੀ।
ਜੀ, ਨਾਲ ਕੌਣ ਆਇਆ ਤੁਹਾਡੇ?
ਫੈਮਿਲੀ ਹੈ, ਵਾਈਫ ਹੈ, ਫਰੈਂਡ ਹੈ, ਮੇਰੇ ਭਾਬੀ ਹੈਗੇ ਆ।
ਜੀ।
ਹਾਂਜੀ, ਸਾਨੂੰ ਬਹੁਤ ਸ਼ੌਂਕ, ਬਹੁਤ ਕਰੇਜ਼ ਹੈ ਮੂਸੇ ਦੇ ਗਾਣੇ ਸੁਣਦੇ ਹਾਂ ਅਸੀਂ। ਹੁਣ ਵੀ ਆਏ ਹਾਂ, ਗਾਣੇ ਸੁਣਦੇ ਆਏ ਹਾਂ, ਬਹੁਤ ਫੈਨ ਅਸੀਂ ਜੀ।
ਜੀ। ਤਾਂ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਦੁਨੀਆ ਤੋਂ ਚਲਾ ਜਾਂਦਾ ਹੈ। ਅੱਜ ਨਿੱਕਾ ਸਿੱਧੂ ਘਰ ਆਇਆ ਹੈ। ਹਰ ਕੋਈ ਕਹਿੰਦਾ ਕਿ ਸਾਡਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ ਨਾ। ਤੁਹਾਨੂੰ ਵੀ ਚਾਅ ਚੜ੍ਹਿਆ, ਤੁਸੀਂ ਵੀ ਆਪਣੀ ਪੂਰੀ ਫੈਮਿਲੀ ਲੈ ਕੇ ਆਏ ਹੋ ਹਨਾ। ਜਦੋਂ ਖਬਰਾਂ ਦੇ ਵਿੱਚ ਆਉਂਦਾ ਕਿ ਨਿੱਕੇ ਸਿੱਧੂ ਦਾ ਜਨਮ ਹੋਇਆ ਤਾਂ ਕਿਹੋ ਜਿਹਾ ਮਹਿਸੂਸ ਹੋਇਆ, ਕਿਹੋ ਜਿਹੀ ਫੀਲਿੰਗ ਆਈ?
ਬਹੁਤ ਫੀਲਿੰਗ ਹੈ, ਬਹੁਤ ਹੈਪੀ ਹੈਗੇ ਆ ਜੀ ਇਸ ਫੀਲਿੰਗ 'ਚ। ਸਾਨੂੰ ਬਹੁਤ ਕਰੇਜ਼ ਹੈ, ਬਹੁਤ ਹੈਪੀ ਹੈ।
ਤੇ ਉਹਨਾਂ ਪਰਿਵਾਰਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਅੱਜ ਇੱਥੇ ਨਹੀਂ ਪਹੁੰਚ ਪਾਏ, ਕਿਉਂਕਿ ਹਰ ਕਿਸੇ ਦਾ ਮਨ ਹੁੰਦਾ ਪਰ ਕਈ ਵਾਰੀ ਮਜਬੂਰੀ ਕਾਰਨ ਕੁਝ ਲੋਕ ਨਹੀਂ ਪਹੁੰਚ ਪਾਉਂਦੇ?
ਮਨ ਹਾਂਜੀ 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 ਉਹਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਆਓ, ਬਿਲਕੁਲ ਆਓ, ਦੇਖੋ ਇੱਥੇ ਮਿਲੋ, ਬਹੁਤ ਹੈਪੀ ਹੈ, ਫਨੀ ਹੈ ਇੱਥੇ।
ਜੀ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਨਿੱਕਾ ਸਿੱਧੂ ਆਇਆ, ਉਸ ਤੋਂ ਬਾਅਦ ਮਾਹੌਲ ਜਿਹੜਾ ਮੂਸੇ ਪਿੰਡ ਦਾ ਬਦਲ ਚੁੱਕਿਆ, ਹਰ ਘਰ ਦੇ ਵਿੱਚ ਖੁਸ਼ੀਆਂ ਨੇ, ਦੂਰੋਂ ਦੂਰੋਂ ਲੋਕ ਆ ਰਹੇ ਨੇ, ਹਰ ਇੱਕ ਦੇ ਚਿਹਰੇ ਜਿਹੜੇ ਨੇ ਖਿੜੇ ਹੋਏ ਨੇ।
ਸਾਡੇ ਵੀ ਚਿਹਰੇ ਖਿਲੇ, ਸਾਨੂੰ ਬਹੁਤ ਖੁਸ਼ੀ ਹੈ। ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀ ਆਈ ਹੈ ਦੁਬਾਰਾ ਤੋਂ।
ਜੀ।
ਹਾਂਜੀ, ਅਸੀਂ ਇਸੀ ਖੁਸ਼ੀ ਕਰਕੇ ਉਹਨਾਂ ਨੂੰ ਮਿਲਣ ਆਏ ਹਾਂ, ਉਹਨਾਂ ਦੀ ਹਵੇਲੀ ਆਏ ਹਾਂ ਮਿਲਣ।
ਜੀ। ਜੀ।
ਅਸੀਂ ਟੀ ਵੀ 'ਚ ਦੇਖਦੇ ਹੁੰਦੇ ਸੀ, ਹੁਣ ਅੱਜ ਰੀਅਲ 'ਚ ਦੇਖਣ ਆਏ ਹਾਂ।
ਜੀ। ਜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਆ।
ਜੀ।
ਅਸੀਂ ਮੂਸੇਵਾਲੇ ਦੇ ਪਿੰਡ ਆਏ ਹਾਂ।
ਜੀ, ਤਾਂ ਕਦੋਂ ਤੋਂ ਦਿਲ ਦੇ ਵਿੱਚ ਇਹ ਖਵਾਇਸ਼ ਸੀ ਕਿ ਉੱਥੇ ਜਾਣਾ, ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖਣੀ ਹੈ?
ਬਹੁਤ ਜਦੋਂ ਦੇ ਉਹਨਾਂ ਦੇ ਗਾਣੇ ਸੁਣੇ, ਉਦੋਂ ਦਾ ਹੀ ਚਾਅ ਸੀਗਾ ਉਹਨਾਂ ਨੂੰ ਮਿਲਣ ਦਾ।
ਜੀ।
ਅੱਜ ਮੌਕਾ ਪੂਰਾ ਹੋਇਆ। ਜਿੰਦੇ ਜੀ ਤਾਂ ਮਿਲ ਨਹੀਂ ਹੋਇਆ, ਹੁਣ ਮਰਨ ਤੋਂ ਬਾਅਦ ਚਲੋ ਆ ਹੋ ਗਿਆ। ਹਾਂਜੀ।
ਜੀ, ਗਾਣਿਆਂ ਦੇ ਵਿੱਚ ਕੀ ਵਧੀਆ ਲੱਗਦਾ ਹੈ?
ਉਹਨਾਂ ਦੀ ਆਵਾਜ਼ ਸਭ ਤੋਂ ਵਧੀਆ ਸੀਗੀ।
ਜੀ।
ਸਾਰਾ ਕੁਛ ਮਤਲਬ ਵਧੀਆ ਸੀਗਾ।
ਜੀ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਸ਼ਾਇਰੀ ਗਾਣੀ ਹੈ ਜੀ।
ਹਾਂਜੀ, ਕਿੱਥੋਂ ਆਏ ਹੋ?
ਅਜਰਾਵਾਂ ਤੋਂ।
ਓਕੇ, ਤਾਂ ਨਿੱਕਾ ਸਿੱਧੂ ਮੂਸੇਵਾਲਾ ਆ ਚੁੱਕਿਆ, ਉਸ ਤੋਂ ਬਾਅਦ ਰੌਣਕਾਂ ਲੱਗੀਆਂ ਹੋਈਆਂ, ਤੁਸੀਂ ਵੀ ਪਹੁੰਚੋ, ਕੀ ਕਹਿਣਾ ਚਾਹੋਗੇ?
ਅਸੀਂ ਕੁਛ ਨਹੀਂ ਜੀ, ਬੜਾ ਪਿਆਰ ਕਰਦੇ ਹਾਂ ਸਿੱਧੂ ਨੂੰ ਤੇ ਜੇ ਆਇਆ ਹੈ ਦੁਨੀਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਜੀ।
ਤੇ ਅਸੀਂ ਬਹੁਤ ਪਿਆਰ ਕਰਦੇ ਹਾਂ ਸਿੱਧੂ ਮੂਸੇਵਾਲਾ ਨਾਲ, ਅਜਰਾਵਾਂ ਦੇ ਸਾਡੇ ਮੁੰਡੇ ਨੇ। ਕਿ ਦੁਨੀਆ ਕਰੂਗੀ ਯਾਦ ਉਹਨੂੰ, ਉਹਨੇ ਐਸੇ ਕੀਤੇ ਕੰਮ ਸੀ। ਬਾਕੀ ਗੱਲਾਂ ਛੱਡੋ ਬਾਬਿਓ, ਗਾਣਿਆਂ 'ਚ ਵੀ ਦਮ ਸੀ। ਮੈਂ ਬੜਾ ਕਰਤਾ ਮਾੜਾ, ਇਹ ਤਾਂ ਰੱਬ ਵੀ ਕਹੂਗਾ, ਸਿੱਧੂ ਬਾਈ ਮਰਿਆ ਨਹੀਂ ਪ੍ਰਧਾਨ, ਉਹ ਤਾਂ ਦਿਲਾਂ 'ਚ ਰਹੂਗਾ, ਉਹ ਤਾਂ ਦਿਲਾਂ 'ਚ ਰਹੂਗਾ।
ਤਾਂ ਤੁਸੀਂ ਸੁਣਿਆ ਤੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਨਿੱਕੇ ਸਿੱਧੂ ਦੇ ਆਉਣ ਦਾ ਚਾਅ ਚੜਿਆ ਹੋਇਆ। ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਲੋਕ ਨਾ ਦਿਨ ਦੇਖ ਰਹੇ ਨੇ ਨਾ ਧੁੱਪ ਦੇਖ ਰਹੇ ਨੇ, ਬਸ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚ ਰਹੇ ਨੇ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਪਿੰਡ ਮੂਸਾ।